ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਨਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਲਓ ਜੀ, ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ ਰਿਪੇਅਰ ਦਾ ਕੰਮ। ਕਿਉਂ ਡਰਾਈਵਰਾ?
ਹਾਂਜੀ ਹਾਂਜੀ।
ਚੱਲੀ ਜਾਂਦਾ। ਕਿੰਨਾ ਕਰਾਇਆ ਕੰਮ?
ਬਸ ਕੰਮ ਸਿਰੇ ਤੇ ਪਹੁੰਚਾ।
ਸਿਰੇ ਤੇ ਪਹੁੰਚ ਗਿਆ ਕੰਮ। ਆ ਗਿਆ ਜੀ ਕਟਰ ਤੇ।
ਓਕੇ ਸਾਡੀ।
ਮਸ਼ੀਨ ਦਾ ਕੰਮ ਹੋ ਗਿਆ ਓਕੇ। ਆ ਆਪਾਂ ਕੱਢੀ ਆ ਫੀਡਰ ਚੈਨ ਕੰਡਮ ਹੋਈ ਹੋਈ ਜਿਹੜੀ, ਤੇ ਹੁਣ ਆਪਾਂ ਲੱਗੇ ਆ ਚੌਂ ਲੜੀਆਂ ਵਾਲੀ ਚੈਨ ਪਾਉਣ। ਚਾਰ ਫੱਟੀਆਂ ਪਾਵਾਂਗੇ, ਮੱਕੀ ਦਾ ਕਰਕੇ ਫਿਰ ਡੰਡੇ ਟੁੱਟਦੇ ਬਹੁਤ ਆ। ਆਹ ਡਾਇਮੰਡ ਦੀ ਚੈਨ ਆਪਾਂ ਲੈ ਆਏ ਆ ਤੇ ਨਾਲ ਲਏ ਆ ਆਪਾਂ ਉਣਾਹਠ ਫੱਟੀਆਂ। ਇਹ ਆਪਾਂ ਨੂੰ ਇੱਕ ਸੌ ਵੀਹ ਰੁਪਏ ਡੰਡਾ ਮਿਲਿਆ। ਚੈਨ ਮਿਲੀ ਆਪਾਂ ਨੂੰ ਤਿਰਾਨਵੇਂ ਸੌ ਦੀ ਲੋਕਲ ਸ਼ਹਿਰ ਸ਼ਾਹਕੋਟ ਤੋਂ। ਕੇਡੀ ਦੀ ਇੱਕ ਹਜ਼ਾਰ ਨੌ ਸੌ ਰੁਪਈਆ ਸਸਤੀ ਸੀ ਤੇ ਆਪਾਂ ਡਾਇਮੰਡ ਹੀ ਲੈ ਕੇ ਆਏ ਆ। ਕੋਈ ਡਾਇਮੰਡ ਦੀ ਜ਼ਿਆਦਾ ਵਧੀਆ ਨਿਕਲਦੀ ਆ ਚੈਨ। ਉਧਰ ਅੱਜ ਮੀਂਹ ਨੇ ਦੋ ਦਿਨ ਫਿਰ ਕੰਮ ਰੋਕਤਾ ਆਪਣਾ ਆਲੂਆਂ ਦਾ ਵੀ। ਟਰਾਲਾ ਲੱਦਿਆ ਖੜਾ ਆਲੂਆਂ ਨਾਲ। ਆਹ ਵਿੱਚ ਛਾਂਟੀ ਵਾਲੇ ਪਏ ਆਲੂ, ਕਟਰ ਵੀ ਬਾਹਰ ਖੜੇ ਆ। ਹੁਣ ਇਹਨਾਂ ਨੂੰ ਵੀ ਅੰਦਰ ਕਰਾਂਗੇ ਕੱਲ੍ਹ ਨੂੰ ਧੁੱਪ ਲਵਾ ਕੇ। ਇਹਨਾਂ ਤੋਂ ਤਰਪਾਲ ਲਾਉਣੀ ਪਈ ਫਿਰ ਆਲੂਆਂ ਦਾ ਪਾ ਕੇ ਆਪਾਂ ਨੂੰ ਆਲੂਆਂ ਦੇ ਪਾਉਣੀ ਪਈ ਤਰਪਾਲ। ਇਦਾਂ ਬਣਾਵਾਂਗੇ ਜੁਗਾੜ। ਚੌਂ ਲੜੀਆਂ ਵਾਲੀ, ਇਹ ਨਹੀਂ ਟੁੱਟਦਾ ਡੰਡਾ ਜਮਾਂ, ਇੱਕ ਵੀ ਡੰਡਾ ਨਹੀਂ ਆਪਾਂ ਬਦਲ ਕੇ ਦੇਖਿਆ ਸਾਰੇ ਸੀਜ਼ਨ 'ਚ ਮੱਕੀ ਦੇ। ਇਹ ਸੌਦਾ ਕਾਮਯਾਬ ਆ ਬਿਲਕੁਲ। ਬਾਕੀ ਮਸ਼ੀਨ ਦਾ ਕੰਮ ਸਾਰਾ ਓਕੇ ਹੋ ਗਿਆ। ਐਲੀਵੇਟਰ ਚੈਨਾਂ ਨਵੀਆਂ ਪੈ ਗਈਆਂ, ਫੀਡਰ ਚੈਨ ਵੀ ਨਵੀਂ, ਅਸੈਂਬਲੀ ਵਾਲੀ ਵੀ ਚੈਨ ਨਵੀਂ। ਬਾਕੀ ਜਿੱਥੇ ਕੋਈ ਟਾਂਕਾ ਟੱਪਾ ਲੱਗਣ ਵਾਲਾ ਸੀ ਲਾਤਾ, ਸ਼ਰੀਪਾਂ ਵੀ ਪੈ ਗਈਆਂ, ਗੁਟਕੇ ਗਟਕਿਆਂ ਦਾ ਸਾਰਾ ਕੰਮ ਓਕੇ ਹੋ ਗਿਆ ਜਮਾਂ। ਹੁਣ ਬਸ ਦੋ ਚੌ ਦਿਨਾਂ ਦੇ ਵਿੱਚ ਵਿੱਚ ਆਪਾਂ ਮਾਰਚ ਦੀ ਦੋ ਤਿੰਨ ਤਰੀਕ ਨੂੰ ਚੱਲਦੇ ਹਾਂ ਰਾਜਸਥਾਨ। ਰਾਜਸਥਾਨ ਏਰੀਆ ਬਾਰਾਂ ਦੇ ਵਿੱਚ ਦੇਖ ਕੇ ਆਉਣੇ ਆ। ਡੀਲਰ ਨਾਲ ਗੱਲ ਹੋਈ ਸੀ, ਫੋਨ ਆਈ ਜਾਂਦਾ। ਤੇ ਬਾਕੀ ਕੰਮ ਜਮਾਂ ਰੈਡੀ ਆ। ਪੁਲੀ ਪਲੀ ਪਾ ਕੇ ਫਿੱਟ ਕੀਤਾ, ਦਸ ਦੀ ਪੁਲੀ ਪਾਤੀ ਆ, ਕੰਮ ਜਮਾਂ ਓਕੇ ਆ। ਉਧਰ ਹੁਣ ਮੀਂਹ ਪੈਣ ਦਾ ਕਾਰਨ ਆਪਣਾ ਜਿਹੜਾ ਡਰਾਈਵਰ ਆਇਆ ਸੀਗਾ ਟਰੈਕਟਰ ਦੇ ਉੱਤੇ ਭਿੰਡੀਆਂ ਤੋਂ, ਅੰਮ੍ਰਿਤਸਰ ਅਜਨਾਲੇ ਵੱਲ ਤੋਂ ਆਇਆ ਸੀ ਮੇਰਾ ਵੀਰ। ਆਪਣੇ ਰੀਪਰ ਦਾ ਕੰਮ ਐਤਕੀ ਉਹ ਨਹੀਂ ਕਰਨਾ ਆ। ਬਾਕੀ ਰੀਪਰ ਦੀ ਵੀ ਸੈਟਿੰਗ ਦੇਖਦੇ ਆ ਆਪਾਂ ਵੀ ਜੇ ਉਧਰ ਵਧੀਆ ਰੁਜ਼ਗਾਰ ਹੋਇਆ ਤੇ ਆਪਾਂ ਟਰਾਲੀਆਂ ਲਵਾਂਗੇ ਕਿਰਾਏ ਤੇ ਲੈ ਕੇ ਤੇ ਫਿਰ ਲਾਉਣੇ ਸੀਜ਼ਨ ਰਾਜਸਥਾਨ ਦਾ। ਪਹਿਲਾਂ ਆਪਣੇ ਤਾਂ ਕਣਕ ਦਾ ਰਕਬਾ ਘੱਟ ਹੀ ਆ। ਆਹ ਰਾਣੀ ਦੀ ਹੋਣੀ ਵਾਰੀ ਆਉਣੀ ਆ, ਇਹਦਾ ਕੰਮ ਆਪਣਾ ਰਹਿੰਦਾ ਹਲੇ ਰਿਪੇਅਰ ਦਾ, ਇਹਨੇ ਤਿੰਨ ਚਾਰ ਦਿਨ ਖਾਣੇ ਆ। ਹੁਣ ਵਾਰੀ ਇਹਦੀ ਆ। ਦੋ ਮਸ਼ੀਨਾਂ ਦਾ ਆਪਣਾ ਕੰਮ ਕੰਪਲੀਟ ਹੋ ਗਿਆ ਤੇ ਇੱਧਰ ਮੀਂਹ ਦੇ ਕਾਰਨ ਕੰਮ ਰੁਕ ਗਿਆ ਸੀ ਤੇ ਫਿਰ ਅਸੀਂ ਲੱਗ ਪਏ ਰੀਪਰ ਦੀ ਰਿਪੇਅਰ ਕਰਨ। ਹੁਣ ਡਰਾਈਵਰ ਚੱਕੀ ਜਾਣਾ ਫੱਟੇ।
ਹਾਂਜੀ।
ਪਲੇਟ ਕਿਹੜਾ ਲਿਆਂਦਾ ਆਪਾਂ? ਡੱਬੀ ਜੀ ਅੱਗ ਗਿਰਾ।
ਇਹ ਦੇਖੋ ਜੀ, ਆਪਾਂ ਸ਼ਾਰਪ ਦਾ ਬਲੇਡ ਰੀਜਨਲ ਜਿਹੜਾ ਆਉਂਦਾ, ਇਹੀ ਵਰਤਦੇ ਆ ਸ਼ਾਰਪ। ਇਹੀ ਗਾਲ ਕੱਢਦਾ, ਇਹ ਦੋ ਸੀਜ਼ਨ ਲਾ ਜਾਂਦਾ ਜੇ ਲੋਕਲ ਆਪਾਂ ਚਲਾਉਣਾ ਹੋਵੇ ਰੀਪਰ, ਕਿਉਂਕਿ ਮੁੜ ਕੇ ਪਲਟੀ ਵੱਜ ਜਾਂਦੀ ਆ ਬਲੇਟਾਂ ਦੀ। ਇਹ ਉੱਨੀ ਮਾਡਲ ਰੀਪਰ ਆਪਣਾ, ਉੱਨੀ ਤੋਂ ਹਿਸਾਬ ਲਾ ਲਓ, ਇੱਕ ਸੀਜ਼ਨ ਇਹਨੇ ਐਮਪੀ ਦਾ ਵੀ ਲਾ ਲਿਆ, ਬਾਕੀ ਲੋਕਲ ਚੱਲ ਗਿਆ। ਲੋਕਲ ਤਾਂ ਆਪਣੇ ਕੰਮ ਉਹਦਾ ਘਟ ਗਿਆ, ਬਸ ਡੇਢ ਦੋ ਸੌ ਟਰਾਲੀ ਰਹਿ ਗਈ ਆ, ਕਿਉਂਕਿ ਮੱਕੀ ਦਾ ਤੇ ਆਲੂਆਂ ਦਾ ਰੁਝਾਨ ਜ਼ਿਆਦਾ ਹੋ ਗਿਆ। ਚਲੋ ਬਾਕੀ ਹੁਣ ਕਰਦੇ ਆਂ ਚੌਂ ਲੜੀਆਂ ਵਾਲੀ ਚੈਨ ਨੂੰ ਸੈੱਟ। ਫੀਡਰ ਸ਼ਾਫਟ ਸਾਰਾ ਸਮਾਨ ਲਾ ਪਾ ਕੇ ਆਪਾਂ ਨੂੰ ਚੈਨ ਚੈਨ ਦਾ ਖਰਚਾ ਜਾਣੀ ਤਰਾਨਵੇਂ ਸੌ ਦੀ ਚੈਨ ਆ ਗਈ, ਤੇ ਬਾਕੀ ਫੀਡਰ ਫੱਟੀਆਂ ਦਾ ਹਿਸਾਬ ਲਾ ਲਓ ਇੱਕ ਸੌ ਵੀਹ ਰੁਪਈਏ ਹਿਸਾਬ ਨਾਲ, ਤੇ ਮਗਰਲੀ ਸ਼ਾਫਟ ਸਪਰੋਟ ਮਗਰਲਾ, ਮੋਹਰਲੀ ਗਰਾਰੀ, ਇੰਨਾ ਖਰਚਾ ਜਾਣੀ ਆਪਣਾ ਆ ਜਾਣਾ ਕੋਈ ਪੰਦਰਾਂ ਪੰਦਰਾਂ ਤੋਂ ਟੱਪ ਜਾਣਾ ਕੰਮ। ਬਾਕੀ ਲਾਈਫ ਬਹੁਤ ਆ ਚੈਨ ਦੀ, ਨਜ਼ਾਰਾ ਬਾਜੂ। ਕਿੱਥੋਂ ਲੈਣੇ?
ਸਾਡੇ ਲਿਆਂਦੇ ਸੀ, ਜਗ ਜਾ ਕੇ ਪਾਈ ਜਾਂਦੇ ਲੜ ਲੁੜ।
ਕਿੱਥੋਂ ਸਮਾਨ ਲਈ ਆਉਣੇ ਆ?
ਬਸ ਠੀਕ ਠਾਕ ਆ, ਠੰਡੂ ਵਾਲੇ ਕਾਲਜ ਚੋਂ ਉਹ ਜਿਹੜਾ ਬਣਾ ਕੇ ਦਿੱਤਾ ਨਵਾਂ। ਇਹ ਕਹੂਗਾ ਫੋਰਮੈਨ ਕਹੂਗਾ।
ਬ੍ਰਹਮ ਗੁੱਲਾ। ਸੱਚ ਇਹ ਵੀ ਇਹ ਵੀ ਇਹ ਵੀ ਪੁੱਛਣਾ ਆਪਾਂ ਵੀ ਆਪ ਜਿੰਨੇ ਵੀਰ ਭਰਾ ਵੀਡੀਓ ਵੇਖਦੇ ਨਾ ਆਪਣੀ, ਇਹ ਦੱਸੋ ਪਹਿਲਾਂ ਵੀ ਕਪੈਨ ਦੇ ਵਿੱਚ ਬ੍ਰਹਮ ਗੁੱਲਾ ਕਿੱਥੇ ਪੈਂਦਾ ਆ? ਜਿਹੜਾ ਬੰਦਾ ਰੇਗਮਾਰ ਫੇਰੀ ਜਾਂਦਾ ਛਾਵੜ ਤੇ, ਇਹ ਮਲਸੀਆਂ ਅਸੀਂ ਵੜਦੇ ਝੋਨਾ ਤੇ ਕਹਿੰਦਾ ਬ੍ਰਹਮ ਗੁੱਲਾ ਟੁੱਟ ਗਿਆ ਭਾਜੀ ਆਪਣਾ। ਸਾਨੂੰ ਤਾਂ ਛੇ ਪੰਜ ਪੈ ਗਿਆ, ਇਹ ਬ੍ਰਹਮ ਗੁੱਲਾ ਲੱਭੇ ਹੀ ਨਾ।
ਉਹ ਭਰਾਵਾ ਸ਼ਾਫਟ ਪੱਟਣੀ ਸੀ ਇਹਨੂੰ, ਮੈਂ ਕਿਹਾ ਬ੍ਰਹਮ ਗੁੱਲਾ ਚੱਕੀ, ਉਹ ਭੈਣ ਚੋ ਕੱਢੀ, ਇਹਨੂੰ ਟੁੱਟ ਗਿਆ ਜਗਾੜ ਜਿਹਾ।
ਹੁਣ ਦੇ ਕੰਮ
ਇਹਨੇ ਹੋਰ ਹੀ ਨਾਲ ਜੋੜ ਕੇ ਬਣਾਤਾ।
ਮੁੱਕਰ ਗਿਆ ਬਾਬਾ, ਬਾਬਾ ਮੁੱਕਰ ਗਿਆ ਓਏ। ਮਰੇ ਤਾਂ ਮੁੱਕਰੇ ਦਾ ਕੀ ਯਕੀਨ ਆ।
ਮੈਂ ਤੈਨੂੰ ਕਿਹਾ ਬ੍ਰਹਮ ਗੁੱਲਾ ਚੱਕਿਓ ਕੱਢ ਗਿਆ, ਭੈਣ ਚੋ ਬਹਿ ਨੂੰ ਨਿਕਲਦਾ।
ਲਓ ਜੀ, ਪੈ ਗਏ ਸਪਰੋਟ, ਚਾਰੇ ਸਪਰੋਟ ਪੈ ਗਏ।
ਕੱਢੀ
ਭਰਾਉਣੇ ਮੁੜ ਕੇ ਫੀਡਰ ਚੈਨ ਕਢਾਤੀ ਕਾਟਰ ਕਿ ਨਹੀਂ?
ਕਢਾਤੀ, ਕਢਾਤੀ।
ਆਹ ਦੇਖੋ ਜੀ, ਸ਼ਾਫਟ ਦੇ ਵਿੱਚ ਕਾਟਰ ਕਢਾ ਕੇ ਲਿਆਂਦੀ, ਪਹਿਲੀ ਸ਼ਾਫਟਾਂ ਦੇ ਵਿੱਚ ਕਾਟਰਾਂ ਕਢਾਈਆਂ। ਤਾਂ ਰੂਲਾ ਹੁਣ ਚੱਲਦਾ ਤੇ।